ਜਿਹੜੇ ਹੈ ਹੀ ਦੋ ਨੰਬਰੀ ਪਦੈਸ਼ ਹੈ, ਜਿਨ੍ਹਾਂ ਨੂੰ ਨਸ਼ੇ ਨਾਲ ਕੋਈ ਮਤਲਬ ਨਹੀਂ ਵੀ ਮਰਦੇ ਆ ਜਵਾਕ ਮਰੀ ਜਾਣ ਦੇ, ਲੋਕਾਂ ਦੇ ਭਾਈ ਮਰ ਗਏ, ਲੋਕਾਂ ਦੇ ਪਿਓ ਮਰ ਗਏ, ਲੋਕਾਂ ਦੇ ਜਵਾਕ ਮਰੀ ਜਾਂਦੇ ਨੇ।
ਹੂੰ।
ਘਰ ਲੋਕ ਸਾਲੇ ਸ਼ਰਮ ਨਹੀਂ ਕਰਦੇ ਬਾਈ, ਆ ਗਾਲ ਕੱਢਦੀ ਲੋਕਾਂ ਨੂੰ, ਲੋਕਾਂ ਨੂੰ ਅਕਲ ਹੀ ਨਹੀਂ ਹੈ।
ਹੂੰ। ਹੂੰ।
ਆਪ ਬਕਿਆਉਂਦੇ ਨੇ, ਜਿਹੜੇ ਬਕਿਆਉਂਦੇ ਨੇ ਰਿਸ਼ਤੇਦਾਰ ਨੇ, ਉਹਨਾਂ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਰੋਕਦੇ ਨੇ ਵੀ ਤੁਸੀਂ ਨਸ਼ਾ ਨਾ ਵੇਚੋ।
ਹੂੰ।
ਸਾਡੇ ਪੈਂਤੀ ਦੁਕਾਨਾਂ ਨੇ ਮਾਨਸਾ ਮਾਨਸਾ ਨਸ਼ਾ ਵੇਚਣ ਵਾਲੀਆਂ, ਕੋਈ ਨਹੀਂ ਰੋਕਦਾ ਉਹਨਾਂ ਨੂੰ।
ਝੋਟੇ।
ਗਲੀ ਗਲੀ ਚਿੱਟਾ ਵਿਕੀ ਜਾਂਦਾ, ਆਮ ਵਿਕੀ ਜਾਂਦਾ। ਸਾਡੇ ਆਪ ਦੇ ਬੱਚੇ ਨਿੱਕੇ ਨਿੱਕੇ ਆ ਬੱਚੇ ਨਾ ਨਿੱਕੇ ਨਿੱਕੇ, ਇਹਨਾਂ ਚੋਂ ਵੀ ਵਿਚਾਰੇ ਇੱਕ ਦੋ ਤਾਂ ਲੱਗ ਹੀ ਜਾਂਦੇ ਨੇ ਗਰਾਊਂਡ ਤਾਂ ਚੰਗੇ ਬੰਦੇ ਆਉਂਦੇ ਨੇ।
ਹੂੰ।
ਕਹਿੰਦੇ ਸ਼ੁਰੂਆਤ ਹੁੰਦੀ ਹੈ ਕੂਲ ਲਿਪ ਤੋਂ ਜੀ,
ਹੂੰ।
ਅਖੀਰ ਚਿੱਟਾ। ਟ੍ਰੈਂਡ ਬਣ ਗਿਆ, ਕੁੜੀਆਂ ਲੱਗ ਰੱਖੀਆਂ ਕਰਨ, ਟੀਕੇ ਲਾਉਂਦੇ ਨੇ, ਏਡਜ਼ਾਂ ਹੁੰਦੀਆਂ ਨੇ, ਫਿਰ ਗਾਹਾਂ ਵੱਧਦਾ ਜਾਂਦਾ। ਇੱਥੇ ਹੁਣ ਤਾਂ ਤੂੰ ਹੋ ਗਿਆ ਲੇਟ, ਮਾੜਾ ਜਿਹਾ ਦੁਪਹਿਰੇ ਆ ਜਾਂਦਾ, ਕਾਲਜ ਉਰੇ ਲੱਗਦੇ ਨੇ ਜਵਾਕਾਂ ਦੇ ਤਾਂ, ਨਿੱਕੇ ਨਿੱਕੇ ਹੁੰਦੇ ਨੇ, ਪੂਸ਼ਕੜੇ ਪੂਸ਼ਕੜੇ ਬੈਗ ਚੱਕੇ ਹੁੰਦੇ ਨੇ, ਇੱਥੇ ਇੱਧਰ ਵੜ ਗਏ, ਚੁਚਰ ਮੁਚਰ ਚੁਚਰ ਮੁਚਰ, ਜਵਾਨੀ ਆਈ ਨਹੀਂ ਪਹਿਲਾਂ ਹੀ ਚੁਚਰ ਮੁਚਰ ਪੈ ਜਾਂਦੇ ਨੇ ਜੀ।
ਹੂੰ। ਝੋਟੇ, ਜੇ.ਲ ਵਿੱਚ ਕਿੰਨਾ ਸਮਾਂ ਬਿਤਾਇਆ?
ਜੇ.ਲ 'ਚ ਮੇਰੀ ਟੋਟਲ ਕਸਟਡੀ ਬਈ ਸਾਢੇ ਕੁ ਚਾਰ ਸਾਲ ਹੈ।
ਨਹੀਂ, ਹੁਣ ਹੁਣ ਜਦੋਂ ਹੁਣ ਪਰਚਾ ਹੋਇਆ।
ਉਹ ਹੁਣ ਤਾਂ ਹੁਣ ਤਾਂ ਹੁਣ ਤਾਂ ਤਿੰਨ ਕੁ ਮਹੀਨੇ ਲਾਏ ਨੇ, ਤਿੰਨ ਮਹੀਨੇ ਪਤਾ ਨਹੀਂ ਨੱਬੇ ਪਤਾ ਨਹੀਂ ਛਿਆਸੀ ਦਿਨ ਇੰਨੇ ਕੁ ਲਾਏ।
ਤਿੰਨ ਮਹੀਨੇ। ਆ ਤਿੰਨ ਮਹੀਨਿਆਂ ਦੇ ਵਿੱਚ ਜੇ.ਲ ਵਿੱਚ ਕੀ ਦੇਖਿਆ ਤੁਸੀਂ?
ਜੇਲ੍ਹਾਂ 'ਚ ਤਾਂ ਪਹਿਲੀ ਵਾਲਾ ਕੁਝ ਦੇਖਿਆ ਹੋਇਆ, ਸਾਰਾ ਕੁਝ ਦੇਖਿਆ ਜੇਲ੍ਹਾਂ 'ਚ।
ਨਹੀਂ ਨਹੀਂ, ਜਿਵੇਂ ਆਪਾਂ ਗੱਲ ਕਰਦੇ ਆ ਕਿ ਸਰਕਾਰ ਦਾਅਵੇ ਕਰਦੀ ਆ ਕਿ ਪਹਿਲਾਂ ਜੇਲ੍ਹਾਂ ਵਿੱਚ ਨਸ਼ਾ ਵਿਕਦਾ ਸੀ।
ਉਹਦੇ ਮਾਨਸਾ ਤਾਂ ਨਾ ਮੈਂ ਉਹਨੂੰ ਬੰਦ ਰੱਖਿਆ ਯਾਰ, ਜਮਾਂ
ਜਮਾਂ ਬੰਦ।
ਜਮਾਂ ਬੰਦ, ਜਿਵੇਂ ਉਹਦੇ ਐ ਉਹ ਲਾ ਦਿੰਦੇ ਨੇ, ਉੱਠਦੇ ਐ ਲਾ ਦਿੰਦੇ ਵੀ ਆਸੇ ਪਾਸੇ ਦੇਖੇ, ਜਮਾਂ ਬੰਦ ਰੱਖਿਆ ਉਰੇ ਤਾਂ ਇਹਨਾਂ ਨੇ।
ਅੱਛਾ।
ਨੌ ਦਾ ਨੌ ਜਿੰਦੇ ਥੱਲੇ ਰੱਖ ਸਕਦੇ ਨੇ ਵੱਧੋ ਵੱਧ ਜੇਲ੍ਹ 'ਚ, ਇਹ ਨੌ ਜਿੰਦੇ ਥੱਲੇ ਰੱਖਿਆ ਨਾਲ ਮੈਨੂੰ ਇੱਥੇ ਮਾਨਸਾ ਤਾਂ ਇਕੱਲੇ ਨੂੰ ਰੱਖਿਆ, ਨਾਲ ਦੋ ਉਹ ਪਾਏ ਮੇਰੇ ਨੰਬਰਦਾਰ, ਇਕੱਲਾ ਰੱਖਿਆ ਮੈਂ, ਨਾਲ ਦੋ ਨੰਬਰਦਾਰ, ਕੈਮਰੇ ਲਾਏ ਹੋਏ ਪੂਰੇ ਫਿੱਟ ਕਰੇ ਹੋਏ।
ਹੂੰ। ਅੱਛਾ। ਹੂੰ। ਤੁਹਾਡੇ ਸੈੱਲ ਦੇ ਵਿੱਚ?
ਹਾਂ, ਕਿਤੇ ਮੈਨੂੰ ਬਾਹਰ ਨਹੀਂ, ਕੋਈ ਮੈਨੂੰ ਅਖਬਾਰ ਨਹੀਂ, ਕੋਈ ਮੈਨੂੰ ਕਾਪੀ ਨਹੀਂ, ਕੋਈ ਕਿਤਾਬ ਨਹੀਂ, ਕੋਈ ਰੇਡੀਓ ਨਹੀਂ, ਕੋਈ ਟੀਵੀ ਨਹੀਂ। ਮੈਂ ਉੱਥੇ ਪਾਠ ਕਰੀ ਗਿਆ, ਡੰਡ ਲਾਈ ਗਿਆ, ਪਾਠ ਕਰੀ ਗਿਆ, ਵਾਹਿਗੁਰੂ ਵਾਹਿਗੁਰੂ, ਮੇਰਾ ਲਿਵ ਜੁੜ ਗਈ ਇੱਥੇ ਮਾਨਸਾ ਨਜ਼ਾਰੇ ਆ ਵੀ।
ਹੂੰ।
ਮੈਂ ਤਾਂ ਖੁਸ਼ ਹੋ ਗਿਆ, ਕੱਲਾ, ਕੋਈ ਫਰਸਟ੍ਰੇਸ਼ਨ ਨਹੀਂ, ਕੋਈ ਨਸ਼ੇ ਵਾਲੇ ਦਾ ਰੌਲਾ ਨਹੀਂ। ਜੇਲ੍ਹ ਤਾਂ ਪਹਿਲਾਂ ਹੀ ਬਥੇਰੀ ਕੱਟੀ ਸੀ ਹਨਾ, ਡੰਡ ਲਾਈ ਜਾ ਕਰਨ ਦੇ ਕੈਮਰਿਆਂ ਸਾਹਮਣੇ, ਆ ਜਾ ਕਰਨਾ ਤੂੰ ਝੋਟੇ ਐ ਜ਼ਮਾਨਤ ਕਰਾ ਲਾ, ਮੈਂ ਨਹੀਂ ਕਰਾਉਂਦਾ, ਭੱਜੋ ਬਾਹਰ ਜਾ ਕੇ ਕਰਨਾ।
ਹੂੰ। ਹੂੰ।
ਲੋ ਫਰਸਟ੍ਰੇਸ਼ਨ ਹੀ ਹੈ ਵਾਧੂ ਦੀ, ਠੀਕ ਹੈ। ਮੇਰੀ ਕਸਟਡੀ ਉਹ ਵੀ ਮੈਨੂੰ ਸਜ਼ਾ ਹੋਈ ਸੀ, ਮੇਰੀ ਪੂਰੀ ਹੋਈ ਜਾਂਦੀ ਸੀ। ਚਲ ਫਿਰ ਇਹਨਾਂ ਨੇ ਮੈਨੂੰ ਪੂਰੀ ਤਹਿ ਉਹਦੇ ਨਾਲ ਮੈਨੂੰ ਇਹ ਮੇਰੇ ਕੋਲ ਜੇਲ੍ਹ ਚ ਗਏ ਕੁੱਲ ਜਿੰਨੇ ਅਫਸਰ ਡੀਐਸਪੀਐਸ ਰੋਜ਼ ਜਾਂਦੇ ਸੀ ਮਾਨਸਾ ਜੇਲ੍ਹ ਕੱਟ ਲਓ ਦਾ, ਮੈਨੂੰ ਕਹਿੰਦੇ ਇਹਨਾਂ ਨੇ ਦੇਖ ਲਿਆ, ਫਿਰ ਇਹਨਾਂ ਨੇ ਮੇਰੀ ਮੁਕਤਸਰ ਟ੍ਰਾਂਸਫਰ ਕਰਤੀ ਜੇਲ੍ਹ ਉਰੋਂ।
ਹੂੰ। ਅੱਛਾ।
ਉੱਥੇ ਮੈਨੂੰ ਫਿਰ ਉਹ ਇਹ ਮਾਨਸਾ ਜੇਲ੍ਹ ਤਾਂ ਬਹੁਤ ਬੁਰਾ ਹਾਲ ਸੀਗਾ ਉਦੋਂ ਨਸ਼ੇ ਦਾ, ਬਹੁਤ ਨਸ਼ਾ ਵਿਕਦਾ ਹੈਗਾ, ਆਮ ਹੈ ਨਸ਼ਾ।
ਨਸ਼ੇ ਦਾ?
ਹੁਣ ਬਾਈ ਚੱਲ ਉਹ ਉਹ ਫਿਰ ਕੈਦੀ ਵੀ ਆਪਦੇ ਭਰਾ ਹੀ ਹੁੰਦੇ ਨੇ, ਰੋਣ ਲੱਗ ਜਾਂਦੇ ਨੇ ਵੀ ਤੂੰ ਜੇਲ੍ਹ ਕੱਟਣੀ ਸੌਖੀ ਯਾਰ ਬਿਨਾਂ ਨਸ਼ੇ ਤੋਂ। ਇਹ ਵੀ ਗੱਲ ਹੈ, ਇਹਨਾਂ ਨੇ ਵੀਹ ਵੀਹ ਸਾਲਾਂ ਕੱਟਣੀਆਂ, ਹੁਣ ਉਹ ਕਿਵੇਂ ਉੱਥੇ ਕਿਸੇ ਸਾ
ਹੂੰ। ਨਹੀਂ, ਜਿਹੜਾ ਜੇ.ਲ ਵਿੱਚ ਨਸ਼ਾ ਵਿਕਦਾ ਉਹ ਮਹਿੰਗਾ ਵੀ ਹੁੰਦਾ?
ਉਹ ਨਸ਼ੇ ਹੀ ਜੇਲ੍ਹ ਚ ਆਉਂਦਾ ਸਾਰਾ।
ਨਹੀਂ, ਜਿਹੜਾ ਆਮ ਬ-
ਆ ਦੇਖ ਹੁਣ ਤਾਂ ਦਾ ਮੈਨੂੰ ਪਤਾ ਨਹੀਂ, ਮੈਂ ਤੈਨੂੰ ਦੋ ਹਜ਼ਾਰ ਬਾਰਾਂ ਕੁ ਦੀ ਗੱਲ ਦੱਸ ਦਿੰਦਾ।
ਹੂੰ। ਹੂੰ।
ਦੋ ਹਜ਼ਾਰ ਬਾਰਾਂ ਤੋਂ ਬਾਅਦ ਮੈਂ ਗਿਆ ਦੋ ਹਜ਼ਾਰ ਪੰਦਰਾਂ ਚ ਵਿਆਹ ਵੇਲੇ, ਸੋਲਾਂ ਸਤਾਰਾਂ ਚ ਗਿਆ ਹੈਗਾ, ਉਦੋਂ ਬਾਅਦ ਉੱਨੀ ਅਠਾਰਾਂ। ਢੱਕਣ ਭਰ ਕੇ ਕੋਲਗੇਟ ਦਾ ਯਾਰ ਦੋ ਹਜ਼ਾਰ ਦਾ ਦਿੰਦੇ ਨੇ ਚਿੱਟੇ ਦਾ, ਪਰ ਢੱਕਣ ਪੁੱਠਾ ਪਾਸੇ ਕਿੰਨਾ ਕੁ ਆ ਜਾਊਗਾ ਉਹ ਚ, ਦੋ ਹਜ਼ਾਰ ਦਾ ਜਾਂ ਚਾਰ ਹਜ਼ਾਰ ਦਾ ਲਾ ਲੈ ਹਨਾ।
ਅੱਛਾ।
ਜੇ ਤੂੰ ਫੋਨ ਲੈਣਾ, ਛੋਟਾ ਫੋਨ ਲੈਣਾ ਪੰਦਰਾਂ ਵੀਹ ਹਜ਼ਾਰ ਦਾ, ਆ ਸੈਮਸੰਗ ਗੁਰੂ ਅੱਸੀ ਅੱਸੀ ਹਜ਼ਾਰ ਦੇ ਵੀ ਕੋਈ ਆ, ਤੇਰੇ ਵਰਗਾ ਮੇਰੇ ਵਰਗਾ ਤਕੜਾ ਹੋਵੇ। ਉੱਥੇ ਨਾ ਕੜਕੀਆਂ ਲਾਈਆਂ ਹੁੰਦੀਆਂ ਨੇ, ਇੱਥੋਂ ਪਤਾ ਲੱਗ ਜਾਂਦਾ ਵੀ ਬੰਦਾ ਫਲਾਨਾ ਫੜਿਆ ਗਿਆ।
ਹੂੰ
ਮੰਨ ਲਾ ਵੀ jhota ਆ ਰਿਹਾ, ਕਹਿਣਗੇ ਆ ਉਹਦੇ ਜਾਣ ਤੋਂ ਪਰਾਂ, ਇਹਨੇ ਨੰਗ ਨੇ ਕੀ ਦੇਣਾ, ਇਹਦੇ ਕੋਲ ਕੀ ਹੈ, ਇਹ ਤਾਂ ਆ ਕੇ ਲੱਖੋ ਹੋਊਗਾ, ਉਰੋਂ ਤੰਗ ਕਰੂਗਾ ਹਨਾ, ਵੀ ਆਪਾਂ ਨੂੰ ਕਹੂਗਾ ਹਨਾ।
ਹੂੰ ਹੂੰ
ਜਿਹੜਾ ਮੰਨ ਲਾ ਕੋਈ ਵਿਚਾਰਾ ਫਸ ਗਿਆ ਨਵਾਂ, ਕੋਈ ਜਵਾਕ ਫਸ ਗਿਆ ਚਾਰ ਸੌ ਵੀਹ ਵਾਲਾ ਠੱਗੀ ਵਾਲਾ, ਜਾਂ ਕੋਈ ਲੀਡਰ ਫਸ ਗਿਆ, ਜਾਂ ਕੋਈ ਬਲੈਕੀਆ ਫਸ ਗਿਆ, ਬਲੈਕ ਕਰੀ ਜਾਂਦੇ ਨੇ, ਪਤਾ ਹੁੰਦਾ ਨਹੀਂ ਦੁਕਾਨਾਂ ਜਦੋਂ ਫਸ ਗਿਆ, ਉਦੋਂ ਫਿਰ ਉੱਥੇ ਇਹਨਾਂ ਦੇ ਪੱਕੇ ਬੰਦੇ ਹੁੰਦੇ ਨੇ, ਉਹ ਬੌਕਰ ਫੜਾ ਦਿੰਦੇ ਨੇ ਜਾ ਕੇ, ਕਹਿੰਦੇ ਚੱਕ ਸਟੇਨ ਗਨ ਚੱਕੇਗਾ ਕਿ ਮਰੂਤੀ ਕਾਰ ਚਲਾਏਗਾ?
ਹੂੰ ਹੂੰ ਹੂੰ
ਇਹ ਅਗਲਾ ਕਹਾਂਗੇ ਸਟੇਨ ਗਨ ਤਾਂ ਮਾੜੀ ਗੱਲ ਆ, ਮਰੂਤੀ ਕਾਰ ਚਲਾਵਾਂਗੇ, ਫਿਰ ਤੁਹਾਨੂੰ ਪੋਚਾ ਫੜਾ ਦਿੰਦੇ ਨੇ, ਯਾਰ ਸਟੇਨ ਗਨ ਤਾਂ ਚੱਕ ਝਾੜੂ। ਇਹ ਪੁਰਾਣੇ ਟਾਈਮਾਂ ਦੀਆਂ ਗੱਲਾਂ ਨੇ ਹਨਾ।
ਹੂੰ। ਅੱਛਾ।
ਫਿਰ ਉਦੋਂ ਕਹਿੰਦੇ ਫਿਰ ਲਾ ਚੱਕ ਮਰਵਾਉਂਦੇ, ਫਿਰ ਉਹ ਵਿਚਾਰਾ ਬੇਸ਼ਰਮੀ ਮੰਨਦਾ, ਇਹਦੇ ਕੋਲ ਹੁਣ ਤਕੜਾ ਹੋਵੇ ਬੇਸ਼ਰਮੀ ਤਾਂ ਕਾਹਦੀ ਆ, ਨਸ਼ੇ ਵੇਚਣ ਦਾ ਖਰਾਈ ਕਰਨਾ ਚਾਹੀਦਾ।
ਹੂੰ
ਬਲਾਤਕਾਰੀ ਜਿਹੜੇ ਊਂ ਜਾਂਦੇ ਨੇ ਕਤਲਾਂ ਕੁਤਲਾਂ ਵਾਲੇ, ਉਹਨਾਂ ਦੀ ਤਾਂ ਖਰਾ ਇੱਜ਼ਤ ਕਰਦੇ ਜਾਂ ਲੜਾਈਆਂ ਝਗੜਿਆਂ ਵਾਲੀ, ਜਿਹੜਾ ਬੰਦਾ ਤਰਨਾਟ ਹੋਵੇ ਹਨਾ, ਜਿਹੜੇ ਮਾੜੇ ਬੰਦੇ ਫਿਰ ਉਹਨਾਂ ਤੋਂ ਪੰਜਾਹ ਪੰਜਾਹ ਹਜ਼ਾਰ, ਹੁਣ ਤਾਂ ਲੱਖ ਲੱਖ ਦੋ ਦੋ ਲੱਖ ਗਿਣਤੀ ਕੱਟਣ ਦਾ ਲੈਂਦੇ ਨੇ ਬਾਈ।
ਹੂੰ।
ਜਿਹੜੇ ਪੁਰਾਣੇ ਹੁਣ ਗਿਣ ਵੀ ਉਹ ਹੱਥ ਚੋਂ ਕੱਢ ਕੇ ਵਧੀਆ ਹੱਥਾਂ 'ਚ ਪਾਉਣਾ, ਪਾਸ਼ ਹੱਥਾਂ 'ਚ।
ਗਿਣਤੀ ਕੱਟਣ ਦਾ ਕਿਵੇਂ?
ਇਹ ਅੱਜ ਦਾ ਕੰਮ ਨਹੀਂ, ਇਹ ਬੜਾ ਪੁਰਾਣਾ ਕੰਮ, ਜਦੋਂ ਮੈਂ ਪਹਿਲੀ ਵਾਰ ਗਿਆ ਦੋ ਹਜ਼ਾਰ ਸੱਤ ਦਾ ਉਦੋਂ ਦਾ ਹੈ, ਉਦੋਂ ਪਹਿਲਾਂ ਵੀ ਹੋਊਗਾ।
ਅੱਛਾ। ਹੂੰ
ਉਦੋਂ ਚਾਰ ਸੌ ਰੁਪਈਆ ਲੈ ਲੈਂਦੇ ਵੀ ਇੱਧਰੋਂ ਹੱਥ ਚ, ਉਦੋਂ ਆਹ ਕੰਮ ਸਿਕਿਉਰਟੀ ਆਹ ਨਹੀਂ ਹੁੰਦਾ ਸੀਗਾ ਇੰਨਾ, ਗੈਂਗਸਟਰੀਵਾਦ ਨਹੀਂ ਸੀ, ਜਾਂ ਉਹ ਬੈਰਕਾਂ ਵਾਲਾ ਕੰਮ ਨਹੀਂ ਹੁੰਦਾ ਸੀ।
ਹੂੰ ਹੂੰ
ਉਹ ਤਾਂ ਬਸ ਸਿਕਿਉਰਿਟੀ ਹੁੰਦੀ ਬੀ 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 ਉਹ ਹੁੰਦੀਆਂ ਬੀ ਕਲਾਸਾਂ, ਉਹ 'ਚ ਜਿਹੜਾ ਪੜ੍ਹਿਆ ਲਿਖਿਆ ਹੁੰਦਾ ਗਿਆਨੀ ਗੁਨੀ ਕਰੀ ਹੁੰਦੀ ਉਹਨੂੰ ਪਾ ਦਿੰਦੇ, ਜਾਂ ਲੀਡਰ ਹੁੰਦਾ ਉਹਨੂੰ ਪਾ ਦਿੰਦੇ ਹਨਾ।
ਹੂੰ
ਉਹ ਤਾਂ ਜੇਲ੍ਹਾਂ ਵੀ ਉਹ ਸੀਗਾ, ਜੇਲ੍ਹਾਂ ਦੇ ਮਾਹੌਲ ਸਹੀ ਸੀ ਉਹ ਟਾਈਮਾਂ 'ਚ। ਹੁਣ ਤਾਂ ਜੇਲ੍ਹਾਂ ਯਾਰ ਕਾਹਦੀਆਂ ਜੇਲ੍ਹਾਂ ਨੇ, ਹੁਣ ਤਾਂ ਬਸ ਉਹ ਤਾਂ ਬੰਦੇ ਵੀ ਚੋਬਰ ਸ਼ੋਬਰ ਹੁੰਦੇ ਸਾਰੇ, ਤਾਕੜੇ ਬੰਦੇ ਹੁੰਦੇ, ਯੋਧੇ ਬੰਦੇ ਦਾ ਤਰਨਾਟ। ਹੁਣ ਤਾਂ ਚੋਰੀਆਂ ਵਾਲੇ ਉਹ ਚੁੱਤਣੋਂ ਪੇ ਮਾਸ ਨਹੀਂ ਸਾਲਾ ਹਮਸੇ ਬੜਾ ਕੋਈ ਬਦਮਾਸ਼ ਨਹੀਂ, ਉਹ ਕਹਾਣੀ ਹੈ। ਜਿਹੜੇ ਹੈ ਹੀ ਦੋ ਨੰਬਰੀ ਪਦੈਸ਼ ਹੈ, ਜਿਨ੍ਹਾਂ ਨੂੰ ਨਸ਼ੇ ਨਾਲ ਕੋਈ ਮਤਲਬ ਨਹੀਂ, ਵੀ ਮਰਦੇ ਆ ਜਵਾਕ ਮਰੀ ਜਾਣ ਦੇ, ਲੋਕਾਂ ਦੇ ਭਾਈ ਮਰ ਗਏ, ਲੋਕਾਂ ਦੇ ਪਿਓ ਮਰ ਗਏ, ਲੋਕਾਂ ਦੇ ਜਵਾਕ ਮਰੀ ਜਾਂਦੇ ਨੇ।
ਹੂੰ
ਘਰ ਲੋਕ ਸਾਲੇ ਸ਼ਰਮ ਨਹੀਂ ਕਰਦੇ ਬਾਈ, ਆ ਗਾਲ ਕੱਢਦੀ ਲੋਕਾਂ ਨੂੰ, ਲੋਕਾਂ ਨੂੰ ਅਕਲ ਹੀ ਨਹੀਂ ਹੈ।
ਹੂੰ ਹੂੰ
ਆਪ ਬਕਿਆਉਂਦੇ ਨੇ, ਜਿਹੜੇ ਬਕਿਆਉਂਦੇ ਨੇ ਰਿਸ਼ਤੇਦਾਰ ਨੇ, ਉਹਨਾਂ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੂੰ ਰੋਕਦੇ ਨੇ ਵੀ ਤੁਸੀਂ ਨਸ਼ਾ ਨਾ ਵੇਚੋ।
ਹੂੰ।
ਸਾਡੇ ਪੈਂਤੀ ਦੁਕਾਨਾਂ ਨੇ ਮਾਨਸਾ ਮਾਨਸਾ ਨਸ਼ਾ ਵੇਚਣ ਵਾਲੀਆਂ, ਕੋਈ ਨਹੀਂ ਰੋਕਦਾ ਉਹਨਾਂ ਨੂੰ।
ਝੋਟੇ।
ਗਲੀ ਗਲੀ ਚਿੱਟਾ ਵਿਕੀ ਜਾਂਦਾ, ਆਮ ਵਿਕੀ ਜਾਂਦਾ। ਸਾਡੇ ਆਪ ਦੇ ਬੱਚੇ ਨਿੱਕੇ ਨਿੱਕੇ ਆ ਬੱਚੇ ਨਾ ਨਿੱਕੇ ਨਿੱਕੇ, ਇਹਨਾਂ ਚੋਂ ਵੀ ਵਿਚਾਰੇ ਇੱਕ ਦੋ ਤਾਂ ਲੱਗ ਹੀ ਜਾਂਦੇ ਨੇ ਗਰਾਊਂਡ ਤਾਂ ਚੰਗੇ ਬੰਦੇ ਆਉਂਦੇ ਨੇ।
ਹੂੰ
ਕਹਿੰਦੇ ਸ਼ੁਰੂਆਤ ਹੁੰਦੀ ਹੈ ਕੂਲ ਲਿਪ ਤੋਂ ਜੀ,
ਹੂੰ
ਅਖੀਰ ਚਿੱਟਾ। ਟ੍ਰੈਂਡ ਬਣ ਗਿਆ, ਕੁੜੀਆਂ ਲੱਗ ਰੱਖੀਆਂ ਕਰਨ, ਟੀਕੇ ਲਾਉਂਦੇ ਨੇ, ਏੜਜਾਂ ਹੁੰਦੀਆਂ ਨੇ, ਫਿਰ ਗਾਹਾਂ ਵੱਧਦਾ ਜਾਂਦਾ। ਇੱਥੇ ਹੁਣ ਤਾਂ ਤੂੰ ਹੋ ਗਿਆ ਲੇਟ, ਮਾੜਾ ਜਿਹਾ ਦੁਪਹਿਰੇ ਆ ਜਾਂਦਾ, ਕਾਲ ਜੋਰੇ ਲੱਗਦੇ ਨੇ ਜਵਾਕਾਂ ਦੇ ਤਾਂ, ਨਿੱਕੇ ਨਿੱਕੇ ਹੁੰਦੇ ਨੇ, ਪੂਸ਼ਕੜੇ ਪੂਸ਼ਕੜੇ ਬੈਗ ਚੱਕੇ ਹੁੰਦੇ ਨੇ, ਇੱਥੇ ਇੱਧਰ ਵੜ ਗਏ, ਚੁਚਰ ਮੁਚਰ ਚੁਚਰ ਮੁਚਰ, ਜਵਾਨੀ ਆਈ ਨਹੀਂ ਪਹਿਲਾਂ ਹੀ ਚੁਚਰ ਮੁਚਰ ਪੈ ਜਾਂਦੇ ਨੇ ਜੀ।
ਹੂੰ।
ਝੋਟੇ, ਜੇ.ਲ ਵਿੱਚ ਕਿੰਨਾ ਸਮਾਂ ਬਿਤਾਇਆ?
ਜੇ.ਲ 'ਚ ਮੇਰੀ ਟੋਟਲ ਕਸਟਡੀ ਬਈ ਸਾਢੇ ਕੁ ਚਾਰ ਸਾਲ ਹੈ।
ਨਹੀਂ, ਹੁਣ ਹੁਣ ਜਦੋਂ ਹੁਣ ਪਰਚਾ ਹੋਇਆ।
ਉਹ ਹੁਣ ਤਾਂ ਹੁਣ ਤਾਂ ਹੁਣ ਤਾਂ ਤਿੰਨ ਕੁ ਮਹੀਨੇ ਲਾਏ ਨੇ, ਤਿੰਨ ਮਹੀਨੇ, ਪਤਾ ਨਹੀਂ ਨੱਬੇ, ਪਤਾ ਨਹੀਂ ਛਿਆਸੀ ਦਿਨ ਇੰਨੇ ਕੁ ਲਾਏ।
ਤਿੰਨ ਮਹੀਨੇ। ਆ ਤਿੰਨ ਮਹੀਨਿਆਂ ਦੇ ਵਿੱਚ ਜੇ.ਲ ਵਿੱਚ ਕੀ ਦੇਖਿਆ ਤੁਸੀਂ?
ਜੇਲ੍ਹਾਂ 'ਚ ਤਾਂ ਪਹਿਲੀ ਵਾਲਾ ਕੁਝ ਦੇਖਿਆ ਹੋਇਆ, ਸਾਰਾ ਕੁਝ ਦੇਖਿਆ ਜੇਲ੍ਹਾਂ 'ਚ।
ਨਹੀਂ ਨਹੀਂ, ਜਿਵੇਂ ਆਪਾਂ ਗੱਲ ਕਰਦੇ ਆ ਕਿ ਸਰਕਾਰ ਦਾਅਵੇ ਕਰਦੀ ਆ ਕਿ ਪਹਿਲਾਂ ਜੇਲ੍ਹਾਂ ਵਿੱਚ ਨਸ਼ਾ ਵਿਕਦਾ ਸੀ।
ਉਹਦੇ ਮਾਨਸਾ ਤਾਂ ਨਾ ਮੈਨੂੰ ਬੰਦ ਰੱਖਿਆ ਯਾਰ, ਜਮਾਂ
ਜਮਾਂ ਬੰਦ।
ਜਮਾ ਬੰਦ, ਜਿਵੇਂ ਉਹਦੇ ਐ ਉਹ ਲਾ ਦਿੰਦੇ ਨੇ, ਉੱਠਦੇ ਐ ਲਾ ਦਿੰਦੇ ਵੀ ਆਸੇ ਪਾਸੇ ਦੇਖੇ, ਜਮਾ ਬੰਦ ਰੱਖਿਆ ਉਰੇ ਤਾਂ ਇਹਨਾਂ ਨੇ।
ਅੱਛਾ।
ਨੌ ਦਾ ਨੌ ਜਿੰਦੇ ਥੱਲੇ ਰੱਖ ਸਕਦੇ ਨੇ ਵੱਧੋ ਵੱਧ ਜੇਲ੍ਹ 'ਚ, ਇਹ ਨੌ ਜਿੰਦੇ ਥੱਲੇ ਰੱਖਿਆ ਨਾਲ ਮੈਨੂੰ ਇੱਥੇ ਮਾਨਸਾ ਤਾਂ।
ਹੂੰ। ਅੱਛਾ।
ਕੱਲੇ ਨੂੰ ਰੱਖਿਆ, ਨਾਲ ਦੋ ਉਹ ਪਾਏ ਮੇਰੇ ਨੰਬਰਦਾਰ, ਕੱਲਾ ਰੱਖਿਆ ਮੈਂ, ਨਾਲ ਦੋ ਨੰਬਰਦਾਰ, ਕੈਮਰੇ ਲਾਏ ਹੋਏ ਪੂਰੇ ਫਿੱਟ ਕਰੇ ਹੋਏ।
ਹੂੰ। ਤੁਹਾਡੇ ਸੈੱਲ ਦੇ ਵਿੱਚ?
ਹਾਂ, ਕਿਤੇ ਮੈਨੂੰ ਬਾਹਰ ਨਹੀਂ, ਕੋਈ ਮੈਨੂੰ ਅਖਬਾਰ ਨਹੀਂ, ਕੋਈ ਮੈਨੂੰ ਕਾਪੀ ਨਹੀਂ, ਕੋਈ ਕਿਤਾਬ ਨਹੀਂ, ਕੋਈ ਰੇਡੀਓ ਨਹੀਂ, ਕੋਈ ਟੀਵੀ ਨਹੀਂ। ਮੈਂ ਉੱਥੇ ਪਾਠ ਕਰੀ ਗਿਆ, ਡੰਡ ਲਾਈ ਗਿਆ, ਪਾਠ ਕਰੀ ਗਿਆ, ਵਾਹਿਗੁਰੂ ਵਾਹਿਗੁਰੂ, ਮੇਰਾ ਲਿਵ ਜੁੜ ਗਈ ਇੱਥੇ ਮਾਨਸਾ।
ਹੂੰ।
ਨਜ਼ਾਰੇ ਆ ਵੀ, ਮੈਂ ਤਾਂ ਖੁਸ਼ ਹੋ ਗਿਆ। ਕੱਲਾ, ਕੋਈ ਫਰਸਟ੍ਰੇਸ਼ਨ ਨਹੀਂ, ਕੋਈ ਨਸ਼ੇ ਵਾਲੇ ਦਾ ਰੌਲਾ ਨਹੀਂ। ਜੇਲ੍ਹ ਤਾਂ ਪਹਿਲਾਂ ਹੀ ਬਥੇਰੀ ਕੱਟੀ ਸੀ ਹਨਾ।
ਹੂੰ।
ਡੰਡ ਲਾਈ ਜਾ ਕਰਨ ਦੇ ਕੈਮਰਿਆਂ ਸਾਹਮਣੇ, ਆ ਜਾ ਕਰਨਾ ਤੂੰ ਝੋਟੇ ਐ ਜ਼ਮਾਨਤ ਕਰਾ ਲਾ, ਮੈਂ ਨਹੀਂ ਕਹਿੰਦਾ, ਭੱਜੋ ਬਾਹਰ ਜਾ ਕੇ ਕਰਨਾ ਲੋ, ਫਰਸਟ੍ਰੇਸ਼ਨ ਹੀ ਹੈ ਵਾਧੂ ਦੀ, ਠੀਕ ਹੈ।
ਹੂੰ।
ਮੇਰੀ ਕਸਟਡੀ ਉਹ ਵੀ ਮੈਨੂੰ ਸਜ਼ਾ ਹੋਈ ਸੀ, ਮੇਰੀ ਪੂਰੀ ਹੋਈ ਜਾਂਦੀ ਸੀ। ਚੱਲ ਫਿਰ ਇਹਨਾਂ ਨੇ ਮੈਨੂੰ ਪੂਰੀ ਤਹਿ ਉਹਦੇ ਨਾਲ ਮੈਨੂੰ ਇਹ ਮੇਰੇ ਕੋਲ ਜੇਲ੍ਹ ਚ ਗਏ ਕੁੱਲ ਜਿੰਨੇ ਅਫਸਰ ਡੀਐਸਪੀਐਸ ਰੋਜ਼ ਜਾਂਦੇ ਸੀ ਮਾਨਸਾ ਜੇਲ੍ਹ ਕੱਟ ਲਓ ਦਾ, ਮੈਨੂੰ ਕਹਿੰਦੇ ਇਹਨਾਂ ਨੇ ਦੇਖ ਲਿਆ, ਫਿਰ ਇਹਨਾਂ ਨੇ ਮੇਰੀ ਮੁਕਤਸਰ ਟ੍ਰਾਂਸਫਰ ਕਰਤੀ ਜੇਲ੍ਹ ਉਰੋਂ।
ਹੂੰ। ਅੱਛਾ।
ਉੱਥੇ ਮੈਨੂੰ ਫਿਰ ਉਹ ਇਹ ਮਾਨਸਾ ਜੇਲ੍ਹ ਤਾਂ ਬਹੁਤ ਬੁਰਾ ਹਾਲ ਸੀਗਾ ਉਦੋਂ ਨਸ਼ੇ ਦਾ, ਬਹੁਤ ਨਸ਼ਾ ਵਿਕਦਾ ਹੈਗਾ, ਆਮ ਹੈ ਨਸ਼ਾ।
ਨਸ਼ੇ ਦਾ।
ਹੁਣ ਬਾਈ ਚੱਲ ਉਹ ਉਹ ਫਿਰ ਕੈਦੀ ਵੀ ਆਪਦੇ ਭਰਾ ਹੀ ਹੁੰਦੇ ਨੇ, ਰੋਣ ਲੱਗ ਜਾਂਦੇ ਨੇ ਵੀ ਤੂੰ ਜੇਲ੍ਹ ਕੱਟਣੀ ਸੌਖੀ ਯਾਰ ਬਿਨਾਂ ਨਸ਼ੇ ਤੋਂ। ਇਹ ਵੀ ਗੱਲ ਹੈ, ਇਹਨਾਂ ਨੇ ਵੀਹ ਵੀਹ ਸਾਲਾਂ ਕੱਟਣੀਆਂ, ਹੁਣ ਉਹ ਕਿਵੇਂ ਉੱਥੇ ਕਿਸੇ ਸਾ
ਹੂੰ। ਨਹੀਂ, ਜਿਹੜਾ ਜੇਲ੍ਹ ਵਿੱਚ ਨਸ਼ਾ ਵਿਕਦਾ ਉਹ ਮਹਿੰਗਾ ਵੀ ਹੁੰਦਾ?
ਉਹ ਨਸ਼ੇ ਹੀ ਜੇਲ੍ਹ ਚ ਆਉਂਦਾ ਸਾਰਾ।
ਨਹੀਂ, ਜਿਹੜਾ ਆਮ ਬ-
ਆ ਦੇਖ ਹੁਣ ਤਾਂ ਦਾ ਮੈਨੂੰ ਪਤਾ ਨਹੀਂ, ਮੈਂ ਤੈਨੂੰ ਦੋ ਹਜ਼ਾਰ ਬਾਰਾਂ ਦੀ ਗੱਲ ਦੱਸ ਦਿੰਦਾ।
ਹੂੰ। ਹੂੰ।
ਦੋ ਹਜ਼ਾਰ ਬਾਰਾਂ ਤੋਂ ਬਾਅਦ ਮੈਂ ਗਿਆ ਦੋ ਹਜ਼ਾਰ ਪੰਦਰਾਂ ਚ ਵਿਆਹ ਵੇਲੇ, ਸੋਲਾਂ ਸਤਾਰਾਂ ਚ ਗਿਆ ਹੈਗਾ, ਉਦੋਂ ਬਾਅਦ ਉੱਨੀ ਅਠਾਰਾਂ ਢੱਕਣ ਭਰ ਕੇ ਕੋਲਗੇਟ ਦਾ ਯਾਰ ਦੋ ਹਜ਼ਾਰ ਦਾ ਦਿੰਦੇ ਨੇ ਜੱਟੇ ਦਾ, ਪਰ ਢੱਕਣ ਪੁੱਠਾ ਪਾਸੇ ਕਿੰਨਾ ਕੁ ਆ ਜਾਊਗਾ ਉਹ ਚ, ਦੋ ਹਜ਼ਾਰ ਦਾ ਜਾਂ ਚਾਰ ਹਜ਼ਾਰ ਦਾ ਲਾ ਲੈ ਹਨਾ।
ਅੱਛਾ।
ਜੇ ਤੂੰ ਫੋਨ ਲੈਣਾ, ਛੋਟਾ ਫੋਨ ਲੈਣਾ ਪੰਦਰਾਂ ਵੀਹ ਹਜ਼ਾਰ ਦਾ, ਆ ਸੈਮਸੰਗ ਗੁਰੂ ਅੱਸੀ ਅੱਸੀ ਹਜ਼ਾਰ ਦੇ ਵੀ ਕੋਈ ਆ ਤੇਰੇ ਵਰਗਾ ਮੇਰੇ ਵਰਗਾ ਤਕੜਾ ਹੋਵੇ। ਉੱਥੇ ਨਾ ਕੜਕੀਆਂ ਲਾਈਆਂ ਹੁੰਦੀਆਂ ਨੇ, ਇੱਥੋਂ ਪਤਾ ਲੱਗ ਜਾਂਦਾ ਵੀ ਬੰਦਾ ਫਲਾਨਾ ਫੜਿਆ ਗਿਆ।
ਹੂੰ।
ਮੰਨ ਲਾ ਵੀ jhota ਆ ਰਿਹਾ, ਕਹਿਣਗੇ ਆ ਉਹਦੇ ਜਾਣ ਤੋਂ ਪਰਾਂ, ਇਹਨੇ ਨੰਗ ਨੇ ਕੀ ਦੇਣਾ, ਇਹਦੇ ਕੋਲੇ ਕੀ ਹੈ, ਇਹ ਤਾਂ ਆ ਕੇ ਲੱਖੋ ਹੋਊਗਾ, ਉਰੋਂ ਤੰਗ ਕਰੂਗਾ ਹਨਾ, ਵੀ ਆਪਾਂ ਨੂੰ ਕਹੂਗਾ ਹਨਾ।
ਹੂੰ। ਹੂੰ।
ਜਿਹੜਾ ਮੰਨ ਲਾ ਕੋਈ ਵਿਚਾਰਾ ਫਸ ਗਿਆ ਨਵਾਂ, ਕੋਈ ਜਵਾਕ ਫਸ ਗਿਆ ਚਾਰ ਸੌ ਵੀਹ ਵਾਲਾ ਠੱਗੀ ਵਾਲਾ, ਜਾਂ ਕੋਈ ਲੀਡਰ ਫਸ ਗਿਆ, ਜਾਂ ਕੋਈ ਬਲੈਕੀਆ ਫਸ ਗਿਆ, ਬਲੈਕ ਕਰੀ ਜਾਂਦੇ ਨੇ, ਪਤਾ ਹੁੰਦਾ ਨਹੀਂ ਦੁਕਾਨਾਂ ਜਦੋਂ ਫਸ ਗਿਆ, ਉਦੋਂ ਫਿਰ ਉੱਥੇ ਇਹਨਾਂ ਦੇ ਪੱਕੇ ਬੰਦੇ ਹੁੰਦੇ ਨੇ, ਉਹ ਬੌਕਰ ਫੜਾ ਦਿੰਦੇ ਨੇ ਜਾ ਕੇ, ਕਹਿੰਦੇ ਚੱਕ ਸਟੇਅਰਿੰਗ ਗਨ ਚੱਕੇਗਾ ਕਿ ਮਰੂਤੀ ਕਾਰ ਚਲਾਏਗਾ?
ਹੂੰ। ਹੂੰ। ਹੂੰ।
ਇਹ ਅਗਲਾ ਕਹਾਂਗੇ ਸਟੇਅਰਿੰਗ ਗਨ ਤਾਂ ਮਾੜੀ ਗੱਲ ਆ, ਮਰੂਤੀ ਕਾਰ ਚਲਾਵਾਂਗੇ, ਫਿਰ ਤੁਹਾਨੂੰ ਪੋਚਾ ਫੜਾ ਦਿੰਦੇ ਨੇ, ਯਾਰ ਸਟੇਅਰਿੰਗ ਗਨ ਤਾਂ ਚੱਕ ਝਾੜੂ। ਇਹ ਪੁਰਾਣੇ ਟਾਈਮਾਂ ਦੀਆਂ ਗੱਲਾਂ ਨੇ ਹਨਾ।
ਹੂੰ। ਅੱਛਾ।
ਫਿਰ ਉਦੋਂ ਕਹਿੰਦੇ ਫਿਰ ਲਾ ਚੱਕ ਮਰਵਾਉਂਦੇ, ਫਿਰ ਉਹ ਵਿਚਾਰਾ ਬੇਸ਼ਰਮੀ ਮੰਨਦਾ, ਇਹਦੇ ਕੋਲ ਹੁਣ ਤਕੜਾ ਹੋਵੇ ਬੇਸ਼ਰਮੀ ਦਾ ਕਾਹਦੀ ਆ, ਨਸ਼ੇ ਵੇਚਣ ਦਾ ਖਰਾਈ ਕਰਨਾ ਚਾਹੁੰਦਾ, ਬਲਾਤਕਾਰੀ ਜਿਹੜੇ ਊਂ ਜਾਂਦੇ ਨੇ ਕਤਲਾਂ ਕੁਤਲਾਂ ਉਹਨਾਂ ਦੀ ਤਾਂ ਇੱਜ਼ਤ ਕਰਦੇ ਜਾਂ ਲੜਾਈਆਂ ਝਗੜਿਆਂ ਵਾਲੀ, ਜਿਹੜਾ ਬੰਦਾ ਤਰਨਾਟ ਹੋਵੇ ਹਨਾ, ਜਿਹੜੇ ਮਾੜੇ ਫਿਰ ਉਹਨਾਂ ਤੋਂ ਪੰਜਾਹ ਪੰਜਾਹ ਹਜ਼ਾਰ, ਹੁਣ ਤਾਂ ਲੱਖ ਲੱਖ ਦੋ ਦੋ ਲੱਖ ਗਿਣਤੀ ਕੱਟਣ ਦਾ ਲੈਂਦੇ ਨੇ ਬਾਈ।
ਹੂੰ। ਹੂੰ।
ਜਿਹੜੇ ਪੁਰਾਣੇ ਹੁਣ ਗਿਣ ਵੀ ਉਹ ਹਾਤੇ ਚੋਂ ਕੱਢ ਕੇ ਵਧੀਆ ਹਾਤਿਆਂ 'ਚ ਪਾਉਣਾ, ਪਾਸ਼ ਹਾਤਿਆਂ 'ਚ।
ਗਿਣਤੀ ਕੱਟਣ ਦਾ ਕਿਵੇਂ? ਅੱਛਾ।
ਇਹ ਅੱਜ ਦਾ ਕੰਮ ਨਹੀਂ, ਇਹ ਬੜਾ ਪੁਰਾਣਾ ਕੰਮ, ਜਦੋਂ ਮੈਂ ਪਹਿਲੀ ਵਾਰ ਗਿਆ ਦੋ ਹਜ਼ਾਰ ਸੱਤ ਦਾ, ਉਦੋਂ ਦਾ ਹੈ।
ਹੂੰ।
ਉਦੋਂ ਪਹਿਲਾਂ ਵੀ ਹੋਊਗਾ। ਉਦੋਂ ਚਾਰ ਸੌ ਰੁਪਈਆ ਲੈ ਲੈਂਦੇ ਵੀ ਇੱਧਰੋਂ ਹੱਥ ਚ, ਉਦੋਂ ਆਹ ਕੰਮ ਸਿਕਿਉਰਟੀ ਆਹ ਨਹੀਂ ਹੁੰਦਾ ਸੀਗਾ ਇੰਨਾ, ਗੈਂਗਸਟਰੀਵਾਦ ਨਹੀਂ ਸੀ ਜਾਂ ਉਹ ਬੈਰਕਾਂ ਵਾਲਾ ਕੰਮ ਨਹੀਂ ਹੁੰਦਾ ਸੀ।
ਹੂੰ। ਹੂੰ।
ਉਹ ਤਾਂ ਬਸ ਸਿਕਿਉਰਿਟੀ ਹੁੰਦੀ ਬੀ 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 ਉਹ ਹੁੰਦੀਆਂ ਬੀ ਕਲਾਸਾਂ, ਉਹ ਚ ਜਿਹੜਾ ਪੜ੍ਹਿਆ ਲਿਖਿਆ ਹੁੰਦਾ, ਗਿਆਨੀ ਗੁਨੀ ਕਰੀ ਹੁੰਦੀ, ਉਹਨੂੰ ਪਾ ਦਿੰਦੇ, ਜਾਂ ਲੀਡਰ ਹੁੰਦਾ ਉਹਨੂੰ ਪਾ ਦਿੰਦੇ।
ਹੂੰ।
ਹਨਾ, ਉਹਦਾ ਜੇਲਾਂ ਵੀ ਉਹ ਸੀਗਾ, ਜੇਲਾਂ ਦੇ ਮਾਹੌਲ ਸਹੀ ਸੀ ਉਹ ਟਾਈਮਾਂ 'ਚ। ਹੁਣ ਤਾਂ ਜੇਲਾਂ ਯਾਰ ਕਾਹਦੀਆਂ ਜੇਲਾਂ ਨੇ, ਹੁਣ ਤਾਂ ਬਸ ਉਹ ਤਾਂ ਬੰਦੇ ਵੀ ਚੋਬਰ ਸ਼ੋਬਰ ਹੁੰਦੇ, ਸਾਰੇ ਤਾਕੜੇ ਬੰਦੇ ਹੁੰਦੇ, ਯੋਧੇ ਬੰਦੇ ਦਾ ਤਰਨਾਟ। ਹੁਣ ਤਾਂ ਚੋਰੀਆਂ ਵਾਲੇ ਉਹ ਚੂਤਣੋਂ ਪੇ ਮਾਸ ਨਹੀਂ, ਸਾਲਾ ਹਮਸੇ ਬੜਾ ਕੋਈ ਬਦਮਾਸ਼ ਨਹੀਂ, ਉਹ ਕਹਾਣੀ ਹੈ।